ਨਿਊ ਡਿਜ਼ਾਈਨਿੰਗ ਦੇ ਵਿੱਚ ਚੈੱਕ ਕਰ ਸਕਦੇ ਹੋ, ਫੁੱਲ ਸਲੀਵ ਹੈ ਇਹ। ਤੁਸੀਂ ਹਾਫ ਸਲੀਵ ਕਰਕੇ ਵੀ ਬਟਨ ਲਾ ਸਕਦੇ ਹੋ। ਪੀਸ 3XL ਤੋਂ ਲੈ ਕੇ 6XL ਤੱਕ, 6XL ਤੱਕ ਬਹੁਤ ਸੋਹਣੀ ਚੀਜ਼ ਆਈ ਹੈ, ਡਿਜ਼ਾਈਨਰ ਪੀਸ ਚੈੱਕ ਕਰ ਸਕਦੇ ਹੋ। ਪੀਸ ਮੈਂ 5XL ਦਾ ਪਾਇਆ ਹੋਇਆ ਪੀਸ, ਠੀਕ ਹੈ ਜੀ। ਬਹੁਤ ਸੋਹਣੀ, ਜਾਣੀ ਕਿ ਇਹ ਰੇਂਜ ਇਹਦੀ 1800 ਤੋਂ ਲੈ ਕੇ 2500-2600 ਤੱਕ ਰੇਂਜ ਹੋਊਗੀ।
6XL ਭਾਬੀ ਦਿਮਾਗ ਚੋਂ ਨਿਕਲੇ ਨਹੀਂ ਲੱਗਦਾ। ਇਹ ਵੀ ਸਾਈਜ਼ ਹੁੰਦੇ ਆ ਯਾਰ ਭੈਣ ਚੋ, ਮੈਨੂੰ ਇਦਾਂ ਲੱਗਦਾ ਸੀ ਵੀ ਡਬਲ ਟ੍ਰਿਪਲ XL ਤੋਂ ਵੱਡਾ ਕੋਈ ਸਾਈਜ਼ ਨਹੀਂ ਹੁੰਦਾ। 5XL ਲੌੜੂਓ, ਕਿਉਂ ਕੱਪੜੇ ਬਣਾਉਣ ਵਾਲੀ ਕੰਪਨੀ ਨੂੰ ਵਿਪਤਾ ਪਾਉਣੇ ਹੋ? ਤੋਰਾ ਫੇਰਾ ਕਰ ਲਿਆ ਕਰੋ ਕੰਜਰੋ। ਸਾਈਜ਼ ਸਾਰੇ ਆਪਣੇ ਹੀ ਲੈ ਲੱਗਦਾ ਭੈਣ ਚੋ, ਬਿਨਾਂ ਮੁੱਛਾਂ ਵਾਲੇ ਸਾਰੇ ਹੀ ਹਾਥੀ ਜਿਹੇ ਨੇ। ਸਾਲਿਆਂ ਨੂੰ ਭਾਰ ਘਟਾਉਣ ਨੂੰ ਕਹਿੰਦਾ ਮਾੜੀ ਗਸਤੀ ਉਹ ਕੱਪੜੇ ਪਾੜਨ ਤੱਕ ਜਾਣਗੇ। ਇਹ ਸ਼ਰਟਾਂ ਤਾਂ ਕਰਕੇ ਮਹਿੰਗੀਆਂ ਭੈਣ ਚੋ, ਤਿੰਨ ਚਾਰ ਸ਼ਰਟਾਂ ਦਾ ਕੱਪੜਾ ਲੱਗ ਜਾਂਦਾ ਇਹਨਾਂ ਤੇ। ਕੁੜੀ ਚੋਦ ਦੇ, ਲੁਧਿਆਣੇ 'ਚ ਕੋਈ ਜਿੰਮ ਜੁਮ ਹੈ ਨਹੀਂ, ਉੱਥੇ ਮਾਰ ਲਿਆ ਕਰੋ। ਸਾਰਾ ਦਿਨ ਘੁੰਮਣ ਵਾਲੀ ਕੁਰਸੀ ਦਾ ਬੁੰਡ ਘਸਾਈ ਜਾਂਦੇ ਰਹਿੰਦੇ ਹੋ। ਬਾਈ, ਪਤਲੇ ਬੰਦੇ ਵਾਸਤੇ ਮਿਲ ਜੂ ਕੁਝ?
ਨਹੀਂ।
ਐਡੀ ਸ਼ਰਟ ਦੇ ਵਿੱਚ ਤਾਂ ਸਾਰੇ ਟੱਬਰ ਦੇ ਕੱਪੜੇ ਬਣ ਜਾਂਦੇ ਅੜਕੀ। 5XL ਵੀ ਫਸਿਆ ਪਿਆ ਧੀ ਚੋਦ ਦੇ। ਇਹਨੂੰ ਵਧੀਆ ਮਾਲ ਕਹਿੰਦਾ ਕੌਣ ਆ ਭੈਣ ਚੋ? ਸਾਰਾ ਕਬਾੜ ਇਕੱਠਾ ਕੀਤਾ। ਇਹ ਚੋਰ ਬਾਜ਼ਾਰ ਚ ਲਿਆ ਕੇ ਆਨਲਾਈਨ ਵੇਚੀ ਜਾਂਦੇ ਸਾਲੇ। ਕੁੜੀ ਆ ਵੇ, ਸਾਰੀ ਦੁਨੀਆ ਤੇਰੇ ਵਰਗੀ ਥੋੜੀ ਆ, ਕੋਈ ਸਮਾਲ, ਮੀਡੀਅਮ, ਲਾਰਜ ਵੀ ਰੱਖ ਲਾ ਆਮ ਬੰਦੇ ਦੇ ਪਾਉਣ ਨੂੰ। ਭੈਣ ਚੋ, ਬਿਨਾਂ ਬ੍ਰਾਂਡ ਤੋਂ ਕਾਪੀਆਂ 25-2500 ਦੀਆਂ ਵੇਚੀ ਜਾਂਦੇ ਆ। ਪਹਿਲਾਂ ਮੈਨੂੰ ਲੱਗਦਾ ਤੇ ਹਨੀ ਸੇਠੀ ਨੂੰ AI ਬਣਾ ਕੇ ਖੜਾ ਕੀਤਾ। ਜਿਹੜੀ ਸ਼ਰਟ ਇਹਦੇ ਪਾਈ ਆ, ਕਿਸੇ ਪਸ਼ੂ ਦੇ ਪਾ ਦੋ, ਉਹਦੇ ਵੀ ਖੁੱਲੀ ਰਹੂ। ਵੀਰ, ਸਾਰੇ ਤੁਹਾਡੇ ਵਾਂਗੂ ਪਤਲੇ ਨਹੀਂ ਹੁੰਦੇ, ਸਾਈਜ਼ ਥੋੜੇ ਹੋਰ ਵੱਡੇ ਲੈ ਕੇ ਆਇਆ ਕਰੋ। ਇਹਨੇ ਪੂਜਾ ਸੰਘਾ ਦਾ ਪੰਜਵਾਂ ਘਰ ਵਾਲਾ ਹੋਰ ਨਿਬੜਨਾ। ਇਹ ਸਾਰੇ ਘੁੱਦੇ ਜਿਹੇ ਲੁਧਿਆਣੇ 'ਚ ਕਿਵੇਂ ਮਿਲਦੇ ਆ? ਤੂੰ ਆਪ ਨਾ ਪਾਇਆ ਕਰ ਯਾਰ, ਤੇਰੇ ਤੇ ਵਧੀਆ ਪਾਇਆ ਵੀ ਸੋਹਣਾ ਨਹੀਂ ਲੱਗਦਾ ਭੈਣ ਚੋ। ਤੂੰ ਕਿਸੇ ਹੋਰ ਤੋਂ ਕਰਾ ਲਿਆ ਕਰ ਯਾਰ, ਤੂੰ ਰਹਿਣ ਦੇ। ਭੈਣ ਚੋਦ ਨੇ ਸਾਰੇ XL ਇਕੱਠੇ ਕਰਤੇ। ਉਸ ਦਿਨ ਜੇ ਤੁਹਾਡੇ ਬੁੜੇ ਨੇ ਐਕਸਟਰਾ ਸਮਾਲ ਕੰਡੋਮ ਵਰਤਿਆ ਹੁੰਦਾ ਤਾਂ ਆਹ ਦਿਨ ਨਾ ਦੇਖਣੇ ਪੈਂਦੇ। ਸਾਰੇ ਸੇਠੀ ਖਾਂਦੇ ਕੀ ਆ ਭੈਣ ਚੋ? ਜਿੱਡਾ ਇਹਦਾ ਸਰੀਰ ਆ, ਇਹ ਆਪਦੀ ਲੁੱਲੀ ਵੀ ਪੈਰਾਂ 'ਚ ਸ਼ੀਸ਼ਾ ਰੱਖ ਕੇ ਦੇਖਦਾ ਹੋਣਾ। ਭਾਈ, ਮੁੱਛ ਨੂੰ ਵੱਟ ਦੇ ਕੇ ਦਿਖਾਈਂ। ਉਹ ਤੈਨੂੰ ਇਦਾਂ ਤਾਂ ਨਹੀਂ ਲੱਗਦਾ ਵੀ ਪੰਜਾਬ 'ਚ ਸਾਰੇ ਮੋਟੇ ਲੋਕ ਹੀ ਰਹਿੰਦੇ ਆ? ਇਹ ਇਦਾਂ ਲੱਗਦਾ ਮੈਂ ਸਾਈਕਲ ਦੀ ਪਿਛਲੀ ਸੀਟ ਤੇ ਕਣਕ ਵਾਲੀ ਬੋਰੀ ਖੜੀ ਕੀਤੀ ਹੋਵੇ। ਬਾਈ, ਐਵੇਂ ਹੀ ਮਿਲ ਜੂ, ਸਾਨੂੰ ਮੋਟਾ ਹੋਣਾ ਪਊ। ਪਤੰਦਰ ਸਾਈਜ਼ ਹੀ ਸਾਰੇ 444 XL ਤੋਂ ਸ਼ੁਰੂ ਕਰਦਾ, ਪਤਾ ਨਹੀਂ ਆਪਦੇ ਪਾਉਣ ਲਈ ਹੀ ਦੁਕਾਨ ਖੋਲੀ ਬੈਠਾ। ਇਹ ਉਹੀ ਆ ਜਿਹਨੇ ਭਾਬੀ ਦੀ ਇੱਜ਼ਤ ਨੂੰ ਹੱਥ ਪਾਇਆ ਸੀ। ਬਾਈ ਪ੍ਰਿੰਕਲ, ਤੈਨੂੰ ਹੀ ਕੱਛੂ ਕੁੰਮਾ ਕਹਿੰਦਾ ਸੀ ਹਨਾ?